ਲਓ ਵੀ ਦੋਸਤੋ, ਇੱਥੇ ਆਪਾਂ ਨੂੰ ਮਿਲਿਆ ਸੀਗੇ ਬਜ਼ੁਰਗ ਮਿਲੇ ਸੀਗੇ। ਇਹਨਾਂ ਦਾ ਬਹੁਤ ਸਾਲ ਦਾ ਤਜਰਬਾ ਗਾ, ਪਹਿਲਾਂ ਬਹੁਤ ਵਪਾਰ ਵੀ ਕਰਿਆਗਾ। ਬਾਕੀ ਆਪਣੇ ਪਿੰਡ 'ਚ ਤਾਂ ਇਹ ਡਾਕਟਰ ਵਾਂਗੂ ਹੀ ਵਰਤੇ ਜਾਂਦੇ ਨੇ। ਕਈ ਵਾਰ ਕਿਸੇ ਦੀ ਮੱਝ ਸੂੰਦੀ ਹੈਗੀ, ਕੋਈ ਦਿੱਕਤ ਆ ਜਾਂਦੀ ਆ। ਬਾਕੀ ਹੁਣ ਤਾਂ ਬਜ਼ੁਰਗ ਹੋ ਗਏ ਨਾ, ਗੋਡੇ ਗੋਡੇ ਦੁਖਦੇ ਨੇ। ਬਾਕੀ ਅੱਜ ਇਹਨਾਂ ਨੇ ਇੱਕ ਆਪਾਂ ਨੂੰ ਬਹੁਤ ਵਧੀਆ ਇੱਕ ਜਾਣਕਾਰੀ ਦਿੱਤੀ ਹੈਗੀ, ਉਹ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਕਈ ਵਾਰ ਜੇ ਕਿਸੇ ਮੱਝ ਦੇ ਥਣ ਨੂੰ ਮੂੰਹ ਸੜੀ ਹੋ ਜਾਂਦੀ ਆ, ਉਹਨੂੰ ਕੀ ਦੇਣਾ ਚਾਹੀਦਾ ਜੀ?
ਉਹਨੂੰ ਸਮੁੰਦਰੀ ਝੱਗ, ਮਿੱਠਾ ਸੋਡਾ, ਟਾਟਰੀ ਪੰਜਾਹ ਪੰਜਾਹ ਗ੍ਰਾਮ ਲੈ ਲੈ।
ਅੱਛਾ ਜੀ। ਹਾਂਜੀ। ਅੱਛਾ ਜੀ। ਸਾਰੀਆਂ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਲੈ ਲੈ ਜੀ।
ਸਮੁੰਦਰੀ ਝੱਗ, ਮਿੱਠਾ ਸੋਡਾ, ਟਾਟਰੀ ਤੇ ਆਪਣਾ ਜੌਂਖਾਰ।
ਹਾਂਜੀ। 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 ਠੀਕ ਆ ਜੀ।
ਇਹ ਚੀਜ਼ਾਂ ਨੂੰ ਕੁੱਟ ਕੇ ਡੋਡੀ ਰੱਖ ਲੈ।
ਠੀਕ ਆ ਜੀ।
ਇਕੱਠੀ ਰਲਾਈ, ਇਹ ਪਾਣੀ ਛੱਡ ਜਾਂਦੀ ਆ।
ਠੀਕ ਆ ਜੀ।
ਉਸ ਤੋਂ ਬਾਅਦ ਇਹਨੂੰ ਚਮਚੇ ਦੀ ਡੰਡੀ ਨਾਲ ਇੱਕੋ ਜਿਹਾ ਕਰਕੇ ਪੰਜ ਖੁਰਾਕਾਂ ਪੰਜ ਦਿਨ ਦਿਓ।
ਹਾਂਜੀ। ਪੰਜ ਦਿਨ ਜੀ।
ਹਾਂ, ਪੰਜ ਦਿਨ ਇਹ ਦੇ ਕੇ ਉਸ ਤੋਂ ਬਾਅਦ ਪਸ਼ੂ ਸਹੀ ਖਾਣ ਲੱਗਿਆ, ਪੰਜਾਹ ਪੰਜਾਹ ਗ੍ਰਾਮ ਇਹ ਸਮਾਨ ਦੁਬਾਰੇ ਲੈ ਲਿਓ।
ਠੀਕ ਆ ਜੀ।
ਸੌ ਸੌ ਗ੍ਰਾਮ ਦੇ ਦਿਓ ਮੂੰਹ ਸੜੀ ਪਸ਼ੂ।
ਠੀਕ ਹੈ ਜੀ, ਠੀਕ ਹੈ। ਜਾਣਕਾਰੀ ਵਧੀਆ ਲੱਗੀ, ਵੀਡੀਓ ਜਰੂਰ ਸ਼ੇਅਰ ਕਰਿਓ ਦੋਸਤੋ। ਆਪਣੇ ਰਿਜ਼ਲਟ ਇਹਨਾਂ ਸਾਰੇ ਵਰਤੇ ਹੋਏ ਨੇ, ਪੁਰਾਣੇ ਬਜ਼ੁਰਗ ਨੇ, ਕੰਮ ਸਾਰੇ ਨੇ ਕਰੇ ਹੋਏ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਫੋਲੋ।